ਪੰਜਾਬ ਦੇ ਵਿੱਚ ਨਾਮਜ਼ਦ ਹੋ ਚੁੱਕਿਆ ਹੈ ਤੇ ਹੁਣ ਕੁਝ ਦਿਨਾਂ 'ਚ ਮਤਦਾਨ ਵੀ ਸ਼ੁਰੂ ਹੋ ਜਾਣਗੇ, ਲੋਕ ਆਪਣੀ ਵੋਟਾਂ ਪਾਣਗੇ, ਆਪਣੇ ਕੈਂਡੀਡੇਟ ਨੂੰ ਜਿਤਾਣਗੇ।
ਪਟਿਆਲਾ ਜੋ ਜਿਹੜੀ ਗਾਂਧੀ ਦੀ ਆਵਾਜ਼ ਹੈਗੀ ਜੀ, ਇਸ ਟਾਈਮ ਧਰਮਵੀਰ ਗਾਂਧੀ ਜਿੱਤੇਗਾ। ਜਿਹੜਾ ਆਮ ਪਾਰਟੀ ਵੱਲੋਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਪੂਰੇ ਨਹੀਂ ਹੋ ਸਕੇ। ਜਿਹੜਾ ਗਾਂਧੀ ਉਹ ਇਮਾਨਦਾਰ ਹੈ ਤੇ ਇੱਕ ਵਾਰ ਐਮਪੀ ਜਿੱਤਿਆ ਸੀ, ਉਹਨੇ ਕੰਮ ਬਹੁਤ ਕਰਾਇਆ ਤੇ ਖੜਾ ਵੀ ਹੈ। ਜਿਹੜਾ ਮਹਾਰਾਣੀ ਸਾਹਿਬ ਵੱਲੋਂ ਆ, ਉਹ ਪਟਿਆਲੇ ਨਜ਼ਰ ਨਹੀਂ ਆਉਂਦੇ ਲੋਕਾਂ ਨੂੰ। ਗਰੀਬਾਂ ਦਾ ਧੱਕਾ ਹੋਇਆ ਸ਼ਹਿਰ ਦੇ ਅੰਦਰ ਹੋਇਆ।
ਮਹਾਰਾਣੀ ਦਾ ਕਹਿੰਦੇ ਨੇ ਕਿ ਪਟਿਆਲਾ ਜਿਹੜਾ ਹੈਗਾ ਉਹ ਉਹਨਾਂ ਦਾ ਗੜ੍ਹ ਹੈ, ਮਹਾਰਾਣੀ ਜੀ ਦਾ, ਕੈਪਟਨ ਅਮਰਿੰਦਰ ਸਿੰਘ ਦਾ, ਤੇ ਉਹਨਾਂ ਦੇ ਗੜ੍ਹ ਦੇ ਵਿੱਚ ਹੀ ਅਸੀਂ ਦੇਖਿਆ ਕਿ ਲੋਕ ਹੀ ਸੰਤੁਸ਼ਟ ਨਹੀਂ ਹੈਗੇ। ਇਹਦਾ ਕੀ ਕਾਰਨ ਹੈ?
ਇਹ ਜਿਹੜਾ ਧੱਕਾ ਚੱਲਿਆ, ਇਸ਼ਕ ਸ਼ਾਹੀ ਸ਼ਹਿਰ ਪਟਿਆਲਾ ਤੋਂ ਇੱਕ ਮੰਡੀ ਸੀ, ਉਹ ਉਠਾਈ ਗਈ ਹੈ। ਉਸ ਮੰਡੀ ਜਿਹੜੀ ਹੈ ਉਹ ਕਿਸਾਨ ਨੂੰ ਕਰਾ ਰਹੀ ਹੈ। ਫਿਰ ਰਾਤੋਂ ਰਾਤ ਮੰਡੀ ਚੱਕੀ ਹੈ, ਇਸੀ ਕਰਕੇ ਚਲਾਈ ਗਈ ਹੈ ਭਈ ਮਹਾਰਾਜਾ ਸਾਹਿਬ ਨੇ, ਕੈਪਟਨ ਸਾਹਿਬ ਮਹਾਰਾਣੀ ਦੇ ਗੜ੍ਹ ਦੇ ਅੰਦਰ ਮੰਡੀ ਦਾ ਸਫਾਇਆ ਕਰ ਦਿਓ। ਉਹ ਮੰਡੀ ਜਿਹੜੀ ਫਾਇਦੇ ਫਾਇਦਾ ਉਹ ਬਦਦੁਆ ਲੱਗ ਚੁੱਕੀ ਹੈ ਨਵੇਂ ਪਟਿਆਲੇ ਤੋਂ।